ਦਲਜੀਤ ਸਿੰਘ ਜੀ, ਭਾਰਤ ਵੱਲੋਂ ਚੀਨ ਦੇ ਉੱਤੇ ਕਾਫੀ ਵੱਡੇ ਇਲਜ਼ਾਮ ਲਗਾਏ ਗਏ ਨੇ। ਭਾਰਤੀ ਥਲ ਸੈਨਾ ਫੌਜ ਅਫਸਰ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਭਾਰਤ ਪਾਕਿਸਤਾਨ ਜੰਗ ਦੌਰਾਨ ਚੀਨ ਨੇ ਇਸ ਸਾਰੀ ਘਟਨਾ ਨੂੰ, ਜੰਗ ਨੂੰ ਇੱਕ ਪ੍ਰਯੋਗਸ਼ਾਲਾ ਦੇ ਵਾਂਗ ਵਰਤਿਆ। ਉਹਨਾਂ ਨੇ ਕਿਹਾ ਕਿ ਚੀਨ ਨੇ ਹਰ ਸੰਭਵ ਹਥਿਆਰੀ ਜਾਂ ਹਰ ਤਰੀਕੇ ਦੀ ਮਦਦ ਪਾਕਿਸਤਾਨ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਇਸ ਦੇ ਨਾਲ ਹੀ ਭਾਰਤ ਦੀ ਸੈਨਾ ਬਾਰੇ ਜੋ ਸੂਚਨਾ ਸੀਗੀਆਂ, ਉਹ ਵੀ ਚੀਨ ਨੇ ਪਾਕਿਸਤਾਨ ਨੂੰ ਪਹੁੰਚਾਈਆਂ ਨੇ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਭਾਰਤ ਨੇ ਜਦੋਂ ਭਾਰਤ ਅਤੇ ਪਾਕਿਸਤਾਨ ਦੀ ਜੰਗ ਹੁੰਦੀ ਸੀ, ਕਿ ਭਾਰਤ ਨੇ ਤਿੰਨ ਫਰੰਟਾਂ ਤੇ ਜੰਗ ਲੜੀ ਹੈ, ਇੱਕ ਚੀਨ, ਦੂਜਾ ਪਾਕਿਸਤਾਨ, ਤੀਜਾ ਤੁਰਕੀ। ਕਿਵੇਂ ਦੇਖਦੇ ਹੋ ਜੋ ਭਾਰਤੀ ਫੌਜ ਅਫਸਰ ਵੱਲੋਂ ਚੀਨ ਤੇ ਇਹ ਇਲਜ਼ਾਮ ਲਗਾਏ ਗਏ ਨੇ? ਸਭ ਤੋਂ ਵੱਡਾ ਇਲਜ਼ਾਮ ਜੋ ਇਹ ਹੈ ਕਿ ਚੀਨ ਨੇ ਭਾਰਤੀ ਸੈਨਾ ਦੀ ਸਾਰੀ ਖੁਫੀਆ ਸੂਚਨਾ ਪਾਕਿਸਤਾਨ ਨੂੰ ਪਹੁੰਚਾਈ ਹੈ। ਜੀ।
ਜੀ ਬਿਲਕੁਲ ਬਿਲਕੁਲ, ਜੰਗ ਹੋਇਆਂ ਨੂੰ ਤਕਰੀਬਨ ਡੇਢ ਦੋ ਮਹੀਨਿਆਂ ਬਾਅਦ ਭਾਰਤੀ ਜਨਰਲ ਦਾ ਇਹ ਬਿਆਨ ਆਉਣਾ ਅੱਖਾਂ ਖੋਲ੍ਹਣ ਵਾਲਾ ਤੇ ਹੈਰਾਨ ਕਰਨ ਵਾਲਾ ਵੀ ਹੈ। ਵੈਸੇ ਜੇ ਗੱਲ ਕਰੀਏ ਅੰਤਰਰਾਜੀ ਪੱਧਰ ਦੇ ਉੱਤੇ ਇਹ ਚਰਚਾ ਪਹਿਲਾਂ ਵੀ ਚੱਲਦੀ ਰਹੀ ਹੈ ਜੰਗ ਦੇ ਦਿਨਾਂ ਦੇ ਵਿੱਚ ਵੀ, ਪਰ ਭਾਰਤ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ। ਸੋ ਭਾਰਤੀ ਜਨਰਲ ਦਾ ਇਹ ਦਾਅਵਾ ਜਿਹੜਾ ਕਰਨਾ ਕਿ ਪਾਕਿਸਤਾਨ ਨੂੰ ਚੀਨ ਨੇ ਇੱਕ ਲਾਈਵ ਲੈਬ ਦੀ ਤਰ੍ਹਾਂ ਵਰਤਿਆ, ਮਤਲਬ ਪ੍ਰਯੋਗਸ਼ਾਲਾ ਦੀ ਤਰ੍ਹਾਂ ਵਰਤਿਆ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚੀਨ ਚੀਨ ਹੈ ਨਾ ਜਦੋਂ ਦਾ ਤਰੱਕੀ ਦੇ ਰਾਹਾਂ ਦੇ ਉੱਤੇ ਪਿਆ, ਪੈੜਾਂ ਦੇ ਉੱਤੇ ਪਿਆ, ਉਸ ਵੇਲੇ ਤੋਂ ਬਾਅਦ ਚੀਨ ਨੇ ਹਥਿਆਰ ਜਿਹੜੇ ਨੇ ਬਣਾਏ, ਬਹੁਤ ਲੇਟੈਸਟ ਕਿਸਮ ਦੇ ਹਥਿਆਰ, ਬੜੇ ਬਹੁਤ ਵੱਡੇ ਵੱਡੇ ਹਥਿਆਰ ਜਿਹੜੇ ਉਹਨਾਂ ਵੱਲੋਂ ਬਣਾ ਲਏ ਗਏ ਆ। ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ ਕਿ ਇੱਕ ਪਾਸੇ ਅਮਰੀਕਾ ਹਥਿਆਰਾਂ ਦਾ ਸਪੈਸ਼ਲਿਸਟ ਮੰਨਿਆ ਜਾਂਦਾ ਹੈ ਤੇ ਦੂਸਰੇ ਪਾਸੇ ਹੁਣ ਚੀਨ ਹੈ। ਚੀਨ ਬਰਾਬਰ ਦੇ ਹਥਿਆਰ ਜਾਂ ਫਿਰ ਉਹਦੇ ਤੋਂ ਵੀ ਵਧੀਆ ਹਥਿਆਰ ਬਣਾ ਰਿਹਾ ਇਸ ਸਮੇਂ ਦੇ ਵਿੱਚ, ਪਰ ਉਹਨਾਂ ਦੇ ਉਹ ਹਥਿਆਰ ਬੈਟਲ ਟੈਸਟਡ ਨਹੀਂ ਸੀ, ਯਾਨੀ ਕਿ ਕਿਸੇ ਜੰਗ ਦੇ ਵਿੱਚ ਇਸਤੇਮਾਲ ਕਰਕੇ ਨਹੀਂ ਸੀ ਦੇਖੇ ਗਏ। ਉਹ ਹੁਣ ਚੀਨ ਨੂੰ ਮੌਕਾ ਮਿਲ ਗਿਆ ਕਿ ਉਹਨਾਂ ਨੇ ਪਾਕਿਸਤਾਨ ਦੇ ਮਦਦ ਕਰਕੇ ਪਾਕਿਸਤਾਨ ਨੂੰ ਉਹ ਹਥਿਆਰ ਦਿੱਤੇ, ਮਿਸਾਈਲਾਂ ਦਾ ਖਾਸ ਤੌਰ ਦੇ ਉੱਤੇ ਜ਼ਿਕਰ ਆਉਂਦਾ ਹੈ, ਤੇ ਜਿਹੜੀਆਂ ਫਿਰ ਭਾਰਤ ਦੇ ਜਹਾਜ਼ ਡੇਗਣ ਦੇ ਵਿੱਚ ਜਿਹੜੀਆਂ ਕਾਮਯਾਬ ਹੋਈਆਂ। ਰਫੇਲ ਤੱਕ ਜਿਹੜਾ ਹੈਗਾ, ਜਿਹੜਾ ਫਰਾਂਸ ਦਾ ਬਣਿਆ ਰਫੇਲ ਹੈ, ਜਿਹਨੂੰ ਦੁਨੀਆ ਦੇ ਵਿੱਚ ਮੰਨਿਆ ਜਾਂਦਾ, ਲੋਹਾ ਮੰਨਦੇ ਨੇ ਲੋਕ ਰਫੇਲ ਜਿਹੜਾ ਹੈਗਾ ਲੜਾਕੂ ਜਹਾਜ਼, ਉਹਨੂੰ ਵੀ ਡੇਗਣ ਦਾ ਦਾਅਵਾ ਕੀਤਾ ਗਿਆ। ਇਹ ਇਹ ਮੈਂ ਨਹੀਂ ਕਹਿ ਰਿਹਾ, ਇਹ ਫਰਾਂਸ ਦੀਆਂ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਨੇ ਉਹਨਾਂ ਨੇ ਮੀਡੀਆ ਦੇ ਵਿੱਚ ਆ ਕੇ ਇਹ ਗੱਲ ਦੀ ਗੱਲ ਦਾ ਖੁਲਾਸਾ ਕੀਤਾ ਕਿ ਭਾਰਤ ਦਾ ਇੱਕ ਰਫੇਲ ਜਹਾਜ਼ ਵੀ ਡਿੱਗਿਆ। ਉਹਦੇ ਨਾਲ ਪਾਕਿਸਤਾਨ ਤੇ ਇਹ ਕਹਿੰਦਾ ਵੀ ਟੋਟਲ ਪੰਜ ਜਹਾਜ਼ ਡਿੱਗੇ ਨੇ, ਪਰ ਜੇ ਆਪਾਂ ਪਾਕਿਸਤਾਨ ਦੀ ਨਾ ਵੀ ਮੰਨੀਏ, ਕਿਉਂਕਿ ਉਹ ਵਧਾ ਚੜਾ ਕੇ ਦੱਸ ਸਕਦੇ ਆ, ਸੋ ਜੇ ਆਪਾਂ ਫਰਾਂਸ ਦੇ ਮੀਡੀਆ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਭਾਰਤ ਦਾ ਇੱਕ ਰਫੇਲ ਜਿਹੜਾ ਸਾਡੇ ਵੱਲੋਂ ਦਿੱਤਾ ਗਿਆ ਸੀ ਉਹ ਵੀ ਡੇਗ ਦਿੱਤਾ ਗਿਆ। ਸੋ ਇੱਥੋਂ ਤੁਸੀਂ ਹਿਸਾਬ ਲਾਓ ਵੀ ਜਿਹੜੀਆਂ ਚੀਨ ਦੀਆਂ ਮਿਜ਼ਾਈਲਾਂ ਨੇ, ਜਿਨ੍ਹਾਂ ਨੇ ਭਾਰਤ ਦਾ ਰਫੇਲ ਜਹਾਜ਼ ਉਹ ਵੀ ਡੇਗ ਦਿੱਤਾ ਹੋਵੇ, ਤਾਂ ਫਿਰ ਉਹਨਾਂ ਨੇ ਇਹ ਜੰਗ ਟੈਸਟ ਕੀਤੀ, ਮਤਲਬ ਕਹਿਣ ਦਾ ਵੀ ਆਪਣੇ ਹਥਿਆਰ ਉਹਨਾਂ ਨੇ ਟੈਸਟ ਕੀਤੇ। ਤਕਰੀਬਨ ਜਿਹੜੀ ਹੈ ਚਾਰ ਦਿਨ ਲੜਾਈ ਚੱਲੀ ਹੈ ਤੇ ਲਗਾਤਾਰ ਸਪਲਾਈ ਜਿਹੜੀ ਹੈਗੀ ਹੈ ਚੀਨ ਵੱਲੋਂ ਹਥਿਆਰਾਂ ਦੀ ਇਸਲਾਮਾਬਾਦ ਨੂੰ ਜਾਂਦੀ ਰਹੀ ਹੈ, ਜਿਹਦੇ ਸਹਾਰੇ, ਜਿਹਦੇ ਆਪਾਂ ਕਹੀਏ ਵੀ ਖੰਭਾਂ ਦੇ ਉੱਤੇ ਫਿਰ ਪਾਕਿਸਤਾਨ ਜਿਹੜਾ ਹੈਗਾ ਉਹ ਵੱਡੇ ਪੱਧਰ ਦੇ ਉੱਤੇ ਜੰਗ ਦਾ ਜਿਹੜਾ ਜਵਾਬ ਹੈਗਾ ਭਾਰਤ ਨੂੰ ਦਿੰਦਾ ਰਿਹਾ। ਸੋ ਇਹ ਗੱਲ ਜਿਹੜੀ ਹੈ ਨਾ ਇਹ ਬਾਅਦ ਬਾਅਦ ਵਿੱਚ ਬਹੁਤ ਚੱਲੀ ਹੈ, ਹੁਣ ਤੱਕ ਵੀ ਚੱਲਦੀ ਪਈ ਹੈ।
ਅੰਤਰਰਾਜੀ ਅਖਬਾਰਾਂ ਦੇ ਵਿੱਚ ਵੀ ਇਹ ਗੱਲ ਕਹੀ ਗਈ ਹੈ, ਪਰ ਭਾਰਤ ਇਸ ਗੱਲ ਨੂੰ ਅੱਜ ਮੰਨਿਆ। ਹੁਣ ਜਿਹੜੀ ਅਗਲੀ ਗੱਲ ਉਹਨਾਂ ਨੇ ਕਹੀ ਹੈ ਕਿ ਜਿਹੜਾ ਭਾਰਤ ਹੈ ਤਿੰਨ ਫਰੰਟਾਂ ਦੇ ਉੱਤੇ ਲੜਾਈ ਲੜ ਰਿਹਾ ਸੀ, ਇੱਕ ਚੀਨ ਦੇ ਨਾਲ, ਦੂਸਰਾ ਆਪਣੇ ਪਾਕਿਸਤਾਨ ਤੇ ਤੀਸਰਾ ਤੁਰਕੀ। ਤੁਰਕੀ ਦੇ ਉੱਤੇ ਵੀ ਉਹਨਾਂ ਨੇ ਵੱਡੇ ਇਲਜ਼ਾਮ ਲਾਏ ਆ ਕਿ ਲਗਾਤਾਰ ਆਪਰੇਸ਼ਨ ਸਿੰਦੂਰ ਦੇ ਵਿੱਚ ਤੁਰਕੀ ਨੇ ਵੀ ਹਥਿਆਰਾਂ ਦੀ ਮਦਦ ਜਿਹੜੀ ਹੈਗੀ ਹੈ ਉਹ ਪਾਕਿਸਤਾਨ ਦੀ ਕੀਤੀ ਹੈ। ਸੋ ਉਹ ਤਾਂ ਫਿਰ ਇਹ ਇਹ ਆਪਾਂ ਮੰਨ ਕੇ ਚੱਲੀਏ ਵੀ ਜੇ ਇਹ ਚਾਰ ਦਿਨ ਦੀ ਬਜਾਏ ਜੇ ਇਹ ਜੰਗ ਲੰਬੀ ਚੱਲਦੀ, ਮਹੀਨਾ, ਦੋ, ਛੇ, ਯੂਕਰੇਨ ਵਾਂਗੂ ਤਿੰਨ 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 ਸਾਲ ਚੱਲਦੀ, ਤਾਂ ਚੀਨ ਇਹਦੇ ਵਿੱਚ ਲਗਾਤਾਰ ਪਾਕਿਸਤਾਨ ਦੀ ਮਦਦ ਕਰਦਾ ਤੇ ਫਿਰ ਸਾਡੇ ਹਾਲਾਤ ਕੀ ਹੋਣੇ ਸੀ ਉੱਥੋਂ ਦੇ, ਫਿਰ ਉੱਥੋਂ ਦੇ ਹਾਲਾਤ ਕੀ ਹੋਣੇ ਸੀ? ਕਿਉਂਕਿ ਹੁਣ ਜੇ ਭਾਰਤ ਦੀ ਗੱਲ ਕਰੀਏ, ਭਾਰਤ ਨੂੰ ਇਸ ਵੇਲੇ ਹਥਿਆਰ ਤਾਂ ਕਿਤੋਂ ਨਹੀਂ ਆ ਰਹੇ, ਨਾ ਹੀ ਕੋਈ ਮੁਲਕ ਜਿਹੜਾ ਹੈਗਾ ਰਸ਼ੀਆ ਵਰਗਾ ਵੱਡਾ ਮੁਲਕ ਭਾਰਤ ਦੇ ਖੇਮੇ ਦੇ ਵਿੱਚ ਆ ਕੇ ਖੜਾ ਹੋਇਆ, ਨਾ ਹੀ ਅਮਰੀਕਾ ਨੇ। ਜਦੋਂ ਇਹ ਜੰਗ ਸ਼ੁਰੂ ਹੋਈ ਹੈ, ਤੁਸੀਂ ਦੇਖਿਆ ਹੋਣਾ ਕਿ ਜਿਹੜੇ ਡੋਨਲਡ ਟਰੰਪ ਨੇ ਉਹਨਾਂ ਨੇ ਕਿਹਾ ਵੀ ਸਾਡਾ ਕੋਈ ਸਰੋਕਾਰ ਨਹੀਂ ਇਸ ਲੜਾਈ ਦੇ ਨਾਲ, ਅਸੀਂ ਕਿਸੇ ਦਾ ਵੀ ਸਾਥ ਨਹੀਂ ਦੇਵਾਂਗੇ। ਫਿਰ ਉਹਨਾਂ ਨੇ ਜਿਹੜੇ ਜੇਡੀ ਵੈਂਸ ਨੇ, ਵਾਈਸ ਪ੍ਰੈਜ਼ੀਡੈਂਟ ਆਫ ਅਮਰੀਕਾ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਸਾਡਾ ਕੋਈ ਲੈਣ ਦੇਣ ਨਹੀਂ ਇਸ ਲੜਾਈ ਦੇ ਵਿੱਚ। ਮਤਲਬ ਕਿ ਉਹ ਵੀ ਮਦਦ ਕਰਨ ਤੋਂ ਪਿੱਛੇ ਹੋ ਗਏ। ਤੇ ਜੇ ਹੁਣ ਰਸ਼ੀਆ ਵੀ ਨਹੀਂ ਰਿਹਾ, ਚੀਨ ਆਲਰੇਡੀ ਆਪਾਂ ਕਹੀਏ ਵੀ ਇਹਨਾਂ ਨੇ ਆਪ ਹੀ ਕਹਿ ਦਿੱਤਾ ਵੀ ਉਹ ਪਾਕਿਸਤਾਨ ਦੀ ਮਦਦ ਕਰ ਰਿਹਾ ਸੀ, ਸੋ ਫਿਰ ਭਾਰਤ ਦਾ ਸਾਥੀ ਬਣ ਕੇ ਕੌਣ ਲੜਦਾ? ਇੱਥੇ ਭਾਰਤ ਨੇ ਇਕੱਲਾ ਪੈ ਜਾਣਾ ਸੀ। ਇਹ ਗੱਲ ਅੱਜ ਮੇਰੇ ਤੋਂ ਲਿਖਾ ਲਓ, ਜਾਂ ਫਿਰ ਲਿਖਾਉਣ ਦੀ ਬਜਾਏ ਇਹ ਵੀ ਤੁਸੀਂ ਦੇਖੋ ਨਾ ਵੀ ਸਥਿਤੀ ਵੀ ਸਪਸ਼ਟ ਹੁੰਦੀ ਪਈ ਹੈ, ਇਹਦੇ ਵਿੱਚ ਲਿਖਾਉਣ ਵਾਲੀ, ਲਿਖ ਕੇ ਦੇਣ ਵਾਲੀ ਤਾਂ ਕੋਈ ਗੱਲ ਹੀ ਨਹੀਂ। ਸੋ ਭਾਰਤ ਉੱਥੇ ਇਕੱਲਾ ਪੈ ਜਾਣਾ ਸੀ, ਕੋਈ ਸ਼ਕਤੀਸ਼ਾਲੀ ਮੁਲਕ ਜਿਹੜਾ ਹੈਗਾ ਉਹ ਭਾਰਤ ਵਾਲੇ ਪਾਸੇ ਨਹੀਂ ਸੀ ਖੜਦਾ, ਸੋ ਨੁਕਸਾਨ ਜਿਹੜਾ ਹੈਗਾ ਉਹ ਹੋਣਾ ਸੀ। ਇਹ ਗੱਲ ਅੱਜ ਆਪਾਂ ਮੰਨ ਕੇ ਚੱਲਦੇ ਹਾਂ। ਸੋ ਤਿੰਨ ਫਰੰਟਾਂ ਦੇ ਉੱਤੇ ਲੜਾਈ ਲੜੀ, ਚੌਥੇ ਦਿਨ ਪੰਜਵੇਂ ਦਿਨ ਜਾ ਕੇ ਜਿਹੜੇ ਨੇ ਡੋਨਲਡ ਟਰੰਪ, ਉਹਨਾਂ ਦੀ ਜਿਹੜੀ ਹੈ ਵਿੱਚ ਇੰਟਰਫੇਰੈਂਸ ਹੋਈ, ਉਹਨਾਂ ਨੇ ਜਿਹੜਾ ਹੈਗਾ ਜੰਗਬੰਦੀ ਕਰਾਈ, ਸੀਜ਼ ਫਾਇਰ ਕਰਾਇਆ, ਜਿਹਦੇ ਨਾਲ ਹਾਲਾਤ ਜਿਹੜੇ ਨੇ ਉਹ ਫਿਰ ਥੋੜ੍ਹੇ ਜਿਹੇ ਸਹੀ ਹੋਏ। ਅਦਰਵਾਈਜ਼ ਇਹ ਖਮਿਆਜਾ ਜਿਹੜਾ ਹੈਗਾ ਦੋਨਾਂ ਮੁਲਕਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਭਾਰਤ ਨੂੰ ਵੀ ਜ਼ਿਆਦਾ ਜਿਹੜਾ ਹੈਗਾ ਭੁਗਤਣਾ ਪੈ ਸਕਦਾ ਸੀ। ਜੀ
ਇਹਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਇਲਜ਼ਾਮ ਲਾਇਆ ਕਿ ਜੋ ਚੀਨ ਨੇ ਉਸਨੇ ਭਾਰਤੀ ਜੋ ਸੈਨਾ ਦੀ ਉਸਦੀ ਸੂਚਨਾ ਪਾਕਿਸਤਾਨ ਨੂੰ ਦਿੱਤੀ, ਤੇ ਇਹ ਵੱਡਾ ਸਵਾਲ ਹੈ ਕਿ ਕਿਹੜੀ ਇਹ ਸੂਚਨਾ ਹੋ ਸਕਦੀਆਂ ਨੇ ਜੋ ਪਾਕਿਸਤਾਨ ਨਹੀਂ ਲੈ ਸਕਦੇ ਪਰ ਚੀਨ ਨੇ ਦੇ ਦਿੱਤੀਆਂ। ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ ਬਿਲਕੁਲ ਬਿਲਕੁਲ। ਜੇ ਆਪਾਂ ਹੁਣ ਚੀਨ ਦਾ ਇੰਟੈਲੀਜੈਂਸ ਵੀ ਵੇਖੀਏ, ਉਹਨਾਂ ਦਾ ਸਾਈਬਰ ਵੀ ਦੇਖੀਏ, ਉਹ ਉਹ ਵੀ ਬਹੁਤ ਸ਼ਕਤੀਸ਼ਾਲੀ ਅੱਜ ਕੱਲ੍ਹ ਹੋ ਚੁੱਕੇ ਨੇ। ਸੋ ਉਹਦੇ ਵਿੱਚ ਕੀ ਹੈ ਵੀ ਭਾਰਤ ਦੇ ਲੜਾਕੂ ਜਹਾਜ਼ਾਂ ਦੀ ਐਗਜ਼ੈਕਟ ਲੋਕੇਸ਼ਨ ਜਿਹੜੀ ਹੈਗੀ ਹੈ, ਉਹ ਕਹਿੰਦੇ ਆ, ਇਹਦੀ ਚਰਚਾ ਵੀ ਚੱਲੀ ਹੈ, ਤੁਸੀਂ ਗੱਲ ਛੇੜ ਹੀ ਲਈ ਹੈ ਨਾ, ਇਹਦੀ ਚਰਚਾ ਵੀ ਚੱਲੀ ਹੈ ਵੀ ਚੀਨ ਨੇ ਐਗਜ਼ੈਕਟ ਲੋਕੇਸ਼ਨ ਜਿਹੜੀ ਹੈਗੀ ਉਹ ਪਾਕਿਸਤਾਨ ਨੂੰ ਪ੍ਰੋਵਾਈਡ ਕਰਵਾਈ ਹੈ ਕਿ ਕਿੱਥੇ ਕਿੱਥੇ ਲੜਾਕੂ ਜਹਾਜ਼ ਹੈਗੇ ਨੇ। ਸੋ ਭਾਰਤੀ ਸੀਮਾ ਦੇ ਅੰਦਰ ਹੀ ਉਹ ਜਹਾਜ਼ ਜਿਹੜੇ ਨੇ ਸੁੱਟੇ ਗਏ ਆ। ਰਫੇਲ ਵੀ ਜਿਹੜਾ ਹੈਗਾ ਉਹ ਪਾਕਿਸਤਾਨ ਦੇ ਵਿੱਚ ਨਹੀਂ ਡਿੱਗਿਆ ਜਿਹਦੀ ਗੱਲ ਚੱਲ ਰਹੀ ਹੈ, ਉਹ ਭਾਰਤ ਦੀ ਸੀਮਾ ਦੇ ਅੰਦਰ ਹੀ ਜਿਹੜਾ ਹੈਗਾ ਉਹ ਡੇਗ ਦਿੱਤਾ ਗਿਆ। ਸੋ ਇਹ ਗੱਲ ਬਿਲਕੁਲ ਸਹੀ ਹੈ ਕਿ ਜਿਹੜੀ ਸੂਚਨਾ ਹੈਗੀ, ਇਨਫੋਰਮੇਸ਼ਨ ਹੈ, ਉਹ ਸਾਰੀ ਮੁਹੱਈਆ ਜਿਹੜੀ ਹੈਗੀ ਹੈ ਚੀਨ ਵੱਲੋਂ ਕਰਵਾਈ ਗਈ ਹੈ ਤੇ ਉਹਦੇ ਸਹਾਰੇ ਪਾਕਿਸਤਾਨ ਨੇ ਫਿਰ ਵੱਡੇ ਪੱਧਰ ਦੇ ਉੱਤੇ ਜੰਗ ਜਿਹੜੀ ਹੈ ਉਹ ਲੜੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਤੇ ਹੁਣ ਇਹਦੇ ਵਿੱਚ ਹੁਣ ਹੋਰ ਗੱਲ ਮੰਨ ਕੇ ਚੱਲੋ, ਹੁਣ ਇਹਦੇ ਵਿੱਚ ਕੀ ਹੈ, congress ਕਹਿ ਰਹੀ ਹੈ ਵੀ ਸਰਕਾਰ ਸੰਸਦ 'ਚ ਭਾਰਤ ਚੀਨ ਸਬੰਧਾਂ ਤੇ ਵੀ ਚਰਚਾ ਕਰੇ, ਆਗਿਆ ਦੇਵੇ। ਹੁਣ ਇੱਕ ਪਾਸੇ ਜਿਹੜੇ ਫੌਜ ਦੇ ਜਨਰਲ ਨੇ, ਉਹਨਾਂ ਨੇ ਇਲਜ਼ਾਮ ਲਾ ਦਿੱਤੇ ਆ ਚੀਨ ਦੇ ਉੱਤੇ। ਉਹਨਾਂ ਨੇ ਕਿਹਾ ਵੀ ਇਹ ਜੀ ਚੀਨ ਨੇ ਗਵਾਂਢੀ ਹੋ ਕੇ ਗਵਾਂਢੀ ਦੇ ਨਾਲ ਸਾਡਾ ਜਿਹੜਾ ਪੰਗਾ ਪਿਆ ਹੋਇਆ ਸੀ ਉਹਦੇ ਵਿੱਚ ਸਾਥ ਉਹਨਾਂ ਦਾ ਦੇ ਕੇ ਤੇ ਸਾਡੇ ਨਾਲ ਧਰੋਹ ਕਮਾਇਆ। ਤੇ ਦੂਜੇ ਪਾਸੇ ਜਿਹੜੀ congress ਹੈ ਉਹ ਕਹਿ ਰਹੀ ਹੈ ਵੀ ਪਾਰਲੀਮੈਂਟ ਦੇ ਵਿੱਚ ਇਹਦੀ ਚਰਚਾ ਹੋਵੇ। ਸੋ ਹੁਣ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਸ ਵੇਲੇ ਵੀ ਨਹੀਂ ਬੋਲੇ ਜਦੋਂ ਚਾਰ ਹਜ਼ਾਰ ਸਕੁਅਰ ਕਿਲੋਮੀਟਰ ਚੀਨ ਨੇ ਜਿਹੜਾ ਭਾਰਤ ਦਾ ਦੱਬ ਲਿਆ। ਤੇ ਤੁਹਾਨੂੰ ਲੱਗਦਾ ਵੀ ਹੁਣ ਇਹਦੇ ਉੱਤੇ ਚਰਚਾ ਜਿਹੜੀ ਹੈਗੀ ਆ ਪਾਰਲੀਮੈਂਟ 'ਚ ਕੀਤੀ ਜਾਵੇਗੀ? ਕਿਉਂ? ਕਿਉਂਕਿ ਭਾਰਤ ਕਦੇ ਵੀ ਨਹੀਂ ਚਾਹੁੰਦਾ ਕਿ ਚੀਨ ਦੇ ਨਾਲ ਡਾਇਰੈਕਟ ਉਹ ਕਿਸੇ ਕਨਫਲਿਕਟ ਦੇ ਵਿੱਚ ਆਵੇ। ਚੀਨ ਦੇ ਨਾਲ ਲੜਾਈ ਲੈਣਾ ਜਿਹੜਾ ਹੈ ਨਾ ਇਸ ਵੇਲੇ ਬਿਲਕੁਲ ਵੀ ਸੰਭਵ ਨਹੀਂ ਹੈਗਾ ਭਾਰਤ ਵਾਸਤੇ, ਤੇ ਉਹ ਹਾਲਾਤ ਅਜਿਹੇ ਬਣ ਚੁੱਕੇ ਨੇ ਕਿ ਇਹ ਭਾਰਤ ਜਿਹੜਾ ਹੈਗਾ ਉਹ ਚੀਨ ਦੇ ਸਾਹਮਣੇ ਨਹੀਂ ਖੜ ਸਕਦਾ। ਚੀਨ ਦੁਨੀਆ ਦੀ ਵੱਡੀ ਪਾਵਰ ਦੇ ਰੂਪ ਦੇ ਵਿੱਚ ਮੰਨੀ ਜਾ ਸਕਦੀ ਹੈ, ਪਰ ਭਾਰਤ ਦੇ ਕੋਲ ਓਨੀ ਕੈਪੇਬਿਲਿਟੀ ਨਹੀਂ ਹੈਗੀ ਕਿ ਉਹ ਚੀਨ ਦੇ ਨਾਲ ਡਾਇਰੈਕਟ ਵੀ ਮੁਕਾਬਲਾ ਦੋ ਤਿੰਨ ਦਿਨ ਵੀ ਕਰ ਸਕੇ। ਇਸ ਕਰਕੇ ਇਹ ਜਿਹੜੀ ਚਰਚਾ ਕਹਿੰਦੇ ਆ ਵੀ congress ਕਹਿੰਦੀ ਪਾਰਲੀਮੈਂਟ 'ਚ ਚਰਚਾ ਕਰੋ, ਸੋ ਇਹ ਚਰਚਾ ਨਹੀਂ ਹੋਣੀ ਨਾ ਸਿੱਧੇ ਤੌਰ ਤੇ ਆ। ਤਾਂ ਮੈਨੂੰ ਲੱਗਦਾ ਵੀ ਅੱਜ ਜਿਹੜੇ ਜਨਰਲ ਨੇ ਇਹਨਾਂ ਨੇ ਆਪਣੇ ਵੱਲੋਂ ਹੀ ਇਹ ਬਿਆਨ ਦੇ ਦਿੱਤਾ। ਜੇ ਕਿਤੇ ਪੋਲੀਟੀਸ਼ੀਅਨਸ ਦੇ ਕੋਲੋਂ, ਭਾਰਤੀ ਸਰਕਾਰ ਕੋਲੋਂ ਪੁੱਛਦੇ ਵੀ ਇਹ ਮੈਂ ਬਿਆਨ ਦੇਣ ਜਾ ਰਿਹਾ, ਤੇ ਸ਼ਾਇਦ ਹੋ ਸਕਦਾ ਉਹ ਬਿਆਨ ਵੀ ਨਾ ਦੇਣ ਦਿੰਦੇ, ਕਿਉਂਕਿ ਚੀਨ ਅੱਗੇ ਚਾਹੁੰਦਾ, ਤੁਸੀਂ ਦੇਖੋ ਨਾ ਉਹ ਬਾਰ-ਬਾਰ।
ਹਾਂਜੀ ਜੀ ਜੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਦਲਜੀਤ ਸਿੰਘ ਜੀ।
ਜੀ
ਤੁਹਾਡੀ ਗੱਲ ਨੂੰ ਜੇ ਆਪਾਂ ਅੱਗੇ ਵਧਾਈਏ ਤਾਂ ਇੱਕ ਪਾਸੇ ਤਾਂ ਫੌਜ ਦੇ ਅਫਸਰ ਵੱਲੋਂ ਇਹ ਬਿਆਨ ਆਇਆ, ਹਾਲਾਂਕਿ ਫੌਜ ਦੇ ਅਫਸਰ ਵੱਡੇ ਅਫਸਰ ਨੇ, ਉਹਨਾਂ ਵੱਲੋਂ ਅਜਿਹਾ ਬਿਆਨ ਆ ਜਾਣਾ ਕੋਈ ਅਨਅਫੀਸ਼ੀਅਲ ਤਾਂ ਹੋ ਨਹੀਂ ਸਕਦਾ। ਇਸ ਪਿੱਛੇ ਕੀ ਕਹਿ ਲਓ ਕਿ ਰਣਨੀਤੀ ਹੋਏਗੀ, ਉਹ ਚਾਹੇ ਹੁਣ ਉਹੀ ਜਾਣਨਗੇ। ਪਰ ਇਹ ਇੱਥੇ ਇੱਕ ਹੋਰ ਵੱਡੀ ਗੱਲ ਸਾਹਮਣੇ ਆ ਜਾਂਦੀ ਹੈ ਕਿ ਦੋ ਹਜ਼ਾਰ ਵੀਹ ਤੋਂ ਬਾਅਦ ਚੀਨ ਦੇ ਤਿੰਨ ਦਿਨਾਂ ਦੇ ਦੌਰੇ ਤੇ ਭਾਰਤ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਜਾ ਰਹੇ ਨੇ। ਇੱਕ ਪਾਸੇ ਅਜਿਹੇ ਇਲਜ਼ਾਮ, ਦੂਜੇ ਪਾਸੇ ਵਿਦੇਸ਼ ਮੰਤਰੀ ਦਾ ਚੀਨ ਦੌਰਾ, ਇਹ ਕਿਹੜੇ ਪਾਸੇ ਨੂੰ ਕਹਿ ਲਓ ਕਿ ਆਹ ਗੱਲ ਘੁੰਮਦੀ ਪਈ ਹੈ, ਇਸ ਦਾ ਕੁਝ ਵੀ ਜੋ ਹੈ ਸਪਸ਼ਟ ਹਾਲੇ ਤੱਕ ਨਹੀਂ ਹੋ ਪਾ ਰਿਹਾ ਕਿ ਇੱਕ ਪਾਸੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਸਾਡੇ ਨਾਲ ਕਹਿ ਲਓ ਕਿ ਇੱਕ ਤਰੀਕੇ ਨਾਲ ਜੰਗ ਦੇ ਵਿੱਚ ਸੀ ਚੀਨ, ਦੂਜੇ ਪਾਸੇ ਹੁਣ ਜੈ ਸ਼ੰਕਰ ਚੀਨ ਜਾ ਰਹੇ ਨੇ ਦੋ ਹਜ਼ਾਰ ਵੀਹ ਤੋਂ ਬਾਅਦ। ਜੀ।
ਜੀ ਬਿਲਕੁਲ ਬਿਲਕੁਲ, ਇਹ ਦੌਰੇ ਜਿਹੜੇ ਨੇ ਬਿਲਕੁਲ ਹੁੰਦੇ ਰਹਿੰਦੇ ਆ। ਹੁਣ ਤੁਸੀਂ ਦੇਖੋ ਨਾ ਅਮਰੀਕਾ ਦੇ ਨਾਲ ਵੀ ਕਨਫਲਿਕਟ 'ਚ ਕਿਤੇ ਨਾ ਕਿਤੇ ਭਾਰਤ ਹੈਗਾ, ਸੋ ਉੱਥੇ ਵੀ ਹੁਣ ਦੌਰੇ ਹੁੰਦੇ ਨੇ, ਠੀਕ ਹੈ। ਸੋ ਪਾਕਿਸਤਾਨ ਦੇ ਨਾਲ ਵੀ ਜਦੋਂ ਕਿਤੇ ਇਹੋ ਜਿਹੇ ਹਾਲਾਤ ਹੁੰਦੇ ਨੇ ਉਦੋਂ ਵੀ ਗੱਲ ਤੇ ਆਮ ਦਿਨਾਂ ਦੇ ਵਿੱਚ ਵੀ ਗੱਲਬਾਤ ਚੱਲਦੀ ਰਹਿੰਦੀ ਹੈ। ਸੋ ਇਹਨਾਂ ਦੌਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਭਈ ਇਹ ਜੀ ਸਾਰਾ ਕੁਝ ਠੀਕ ਹੋ ਗਿਆ, ਹਾਲਾਤ ਠੀਕ ਹੋ ਗਏ। ਸੋ ਚੀਨ ਨੇ ਇਹ ਇਹ ਤਾਂ ਨਹੀਂ ਮੰਨਿਆ ਵੀ ਅਸੀਂ ਜਿਹੜਾ ਚਾਰ ਹਜ਼ਾਰ ਵਰਗ ਕਿਲੋਮੀਟਰ ਤੁਹਾਡਾ ਦੱਬਿਆ ਉਹ ਵਾਪਸ ਕਰ ਦਿਆਂਗੇ, ਫਿਰ ਵੀ ਜੈ ਸ਼ੰਕਰ ਹੋਰੀ ਉੱਥੇ ਜਾ ਰਹੇ ਨੇ। ਸੋ ਚਾਹੀਦਾ ਤਾਂ ਇਹ ਸੀ ਵੀ ਚੀਨ ਦਾ ਬਾਈਕਾਟ ਹੁੰਦਾ ਤੇ ਚੀਨ ਨੂੰ ਚੈਲੰਜ ਹੁੰਦਾ ਕਿ ਸਾਡਾ ਜਿਹੜਾ ਤੁਸੀਂ ਜ਼ਮੀਨ ਜਿਹੜੀ ਹੈਗੀ ਇੰਨੀ ਦੱਬ ਲਈ ਹੈ ਤੇ ਹੋਰ ਦੱਬਣ ਦੀਆਂ ਤਿਆਰੀਆਂ ਕਰ ਰਹੇ ਹੋ ਤੇ ਤੁਹਾਡੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਪਰ ਫਿਰ ਵੀ ਉੱਥੇ ਜਾਣਾ ਇਹ ਸਾਬਤ ਕਰਦਾ ਵੀ ਭਾਰਤ ਚਾਹੁੰਦਾ ਨਹੀਂ ਵੀ ਚੀਨ ਦੇ ਨਾਲ ਜਿਹੜੀ ਆ ਉਹ ਵਿਗੜੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੰਬੰਧ ਜਿਹੜੇ ਆ ਚੀਨ ਦੇ ਨਾਲ ਭਾਰਤ ਵਧੀਆ ਬਣਾਉਣੇ ਚਾਹੁੰਦਾ। ਸੋ ਇਹ ਤਾਂ ਗੱਲਾਂ ਜਿਹੜੀਆਂ ਨੇ ਉਹ ਦੇਖਣ ਦੇ ਵਿੱਚ ਆ ਹੀ ਰਹੀਆਂ।
ਹਾਂ ਜੀ ਦਲਜੀਤ ਸਿੰਘ ਜੀ, ਕਾਫੀ ਵੱਡਾ ਇਸ਼ੂ ਸੀ ਜਿਸ ਤੇ ਗੱਲਬਾਤ ਕਰਨੀ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਅਕਸਰ ਹੀ ਤੁਸੀਂ ਉਹਨਾਂ ਸਾਰੇ ਮੁੱਦਿਆਂ ਨੂੰ ਬਹੁਤ ਹੀ ਆਸਾਨੀ ਨਾਲ ਦਰਸ਼ਕਾਂ ਦੇ ਅੱਗੇ ਰੱਖਦੇ ਹੋ ਜੋ ਦੁਨੀਆ ਲੈਵਲ ਦੇ ਨੇ, ਜੋ ਜੀਓ ਪੋਲਿਟਿਕਸ ਹੁੰਦੇ ਨੇ। ਤੁਹਾਡਾ ਧੰਨਵਾਦ ਕਰਦੇ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।